ਤੇ ਗੱਲ ਇਹੋ ਹੀ ਚੱਲਣ ਡਈ ਆ। ਤੇ ਇੱਕ ਤੁਹਾਨੂੰ ਦੱਸਿਆ ਵੀ ਇੱਥੇ ਆ ਕੇ ਸਾਰੇ ਹੀ ਸੱਜਣ ਮਿੱਤਰ, ਕੋਈ ਮੋਨਾ ਘੋਨਾ ਹੀ, ਕੋਈ ਕਿੱਦਾਂ ਹੀ, ਨਾਲੇ ਇੱਥੇ ਆਣ ਕੇ ਤੁਹਾਨੂੰ ਪਤਾ ਸਾਰੇ ਹੋਣੇ ਸ਼ੁਰੂ ਹੋ ਜਾਂਦੇ ਆ। ਇੱਕ ਤੁਹਾਨੂੰ ਦੱਸਿਆ ਵੀ ਵੇਖਣ 'ਚ ਤੇ ਬਜ਼ੁਰਗ ਅਵਸਥਾ 'ਚ ਚਲੇ ਹੀ ਗਏ ਆ ਤੇ ਫੀਲਿੰਗ ਵੀ ਉਹੋ ਜਿਹੀਆਂ ਕਰਨ ਲਾ ਲੈ ਲੱਗ ਪਏ ਕਿ ਸਾਡੇ ਅਸੀਂ ਕੁੜਮਾਂ ਵਾਲੇ ਹੋ ਗਏ ਆ, ਅਸੀਂ ਉਹ ਹੋ ਗਏ ਆ, ਇਹ ਹੋ ਗਏ ਆ, ਇਹ ਹੈਗੇ ਮੇਰੇ ਹੀ ਹਾਣੀ ਹੁਣੀ ਸਾਰੇ। ਹੂੰ ਹਾਂਜੀ। ਤੇ ਇੱਕ ਤੇ ਦੂਜੀ ਗੱਲ ਮੈਨੂੰ ਇੱਕ ਹੋਰ ਗੱਲ ਦੀ ਸਮਝ ਨਹੀਂ ਆਉਂਦੀ ਵੀ ਵਾਹਿਗੁਰੂ ਦੀ ਚਲੋ ਮੇਰੇ ਤੇ ਇੱਕ ਕਿਰਪਾ ਤੇ ਬੜੀ ਤਕੜੀ ਆ, ਬਾਕੀ ਸਰੀਰ ਦਾ ਮਾਣ ਤੇ ਕੋਈ ਨਹੀਂ ਹੁੰਦਾ, ਸਰੀਰ ਦਾ ਮਾਣ ਨਹੀਂ ਹੁੰਦਾ। ਬਾਕੀ ਵਾਹਿਗੁਰੂ ਦੀ ਇੱਕ ਕਿਰਪਾ ਜ਼ਰੂਰ ਮੈਂ ਕਹਿੰਦਾ ਕਿ ਚਲੋ ਯੰਗ ਏਜ ਹੀ ਰੱਖਿਆ ਆਪਾਂ ਨੂੰ, ਅੱਜ ਤੱਕ ਵੀ ਯੰਗ ਏਜ 'ਚ। ਮੇਰੇ ਸੱਜਣਾ ਮਿੱਤਰਾਂ ਦੇ ਜਿਨ੍ਹਾਂ ਦਾ ਮੈਂ ਚਾਚਾ ਲੱਗਦਾ, ਹੋ ਸਕਦਾ ਕਈਆਂ ਦਾ ਤਾਇਆ ਵੀ ਲੱਗਦਾ ਵਾਂ, ਉਹ ਮੈਨੂੰ ਵੀਰ ਜੀ ਆਂਦੇ ਜ਼ਿਆਦਾ, ਤਾਇਆ ਵੀ ਲੱਗਦਾ ਵਾਂ, ਫਿਰ ਵੀ ਚਾਚਾ ਹੀ ਆਖਣਾ, ਚਾਚਾ ਹੀ ਆਂਦੇ ਮੈਨੂੰ। ਤੇ ਇੱਕ ਗੱਲ ਦਾ ਹੋਰ ਮੈਂ ਇੱਕ ਪ੍ਰੈਕਟੀਕਲ ਤਜਰਬਾ ਵੇਖਿਆ, ਲੋਕੀ ਕਹਿੰਦੇ ਹੁੰਦੇ ਸੀ ਨਾ ਵੀ ਆਮ ਹੀ ਗਾਣੇ ਸੁਣਦੇ ਹੁੰਦੇ ਆ, ਤੂੰ ਸੁੱਤਿਆਂ ਉਮਰ ਲੰਘਾ ਲਈ ਓਏ, ਸੁੱਤਿਆਂ ਰਹਿ ਗਿਆ ਤੇ ਸੁੱਤਿਆਂ ਹੀ ਉਹ ਹੋ ਗਿਆ, ਤੂੰ ਸੁੱਤਿਆਂ ਹੀ ਸਾਰੀ ਜ਼ਿੰਦਗੀ ਲੰਘਾ ਲਈ, ਸੁੱਤਿਆਂ ਉਮਰ ਲੰਘ ਗਈ। ਨਹੀਂ ਜੇ ਲੰਘਦੀ ਉਮਰ, ਐਡੀ ਵੀ ਨਹੀਂ ਜੇ ਲੰਘਦੀ ਜਿੰਨੀ ਤੁਸੀਂ ਆਖੀ ਜਾਂਦੇ। ਇਹ ਮੇਰਾ ਇੱਕ ਹੋਰ ਐਕਸਪੈਰੀਮੈਂਟ ਬੜਾ ਤਗੜਾ ਨਾ, ਉਹ ਤੁਹਾਡਾ ਨਹੀਂ ਨਾ ਹੈਗਾ, ਕਿਸੇ ਦਾ ਨਹੀਂ ਹੈਗਾ। ਮੇਰਾ ਤੁਹਾਨੂੰ ਦੱਸਿਆ ਕੰਮ ਵੱਖਰਾ ਹੁੰਦਾ ਦੁਨੀਆ ਨਾਲੋਂ। ਤੁਹਾਨੂੰ ਦੱਸਿਆ ਵੀ ਪਹਿਲੇ ਪੰਜ ਸਾਲ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਪੰਗੇ ਸ਼ੰਗੇ ਬੜੇ ਰਹੇ, ਬੜੇ ਹਿਸਾਬ ਕਿਤਾਬ ਜਿਹੇ ਰਹੇ। ਬਾਅਦ ਚ ਆਪਾਂ ਸੰਨਿਆਸ ਲੈ ਲਿਆ, ਸਾਧ ਹੋ ਗਏ, ਵੀਹ ਸਾਲ ਪੂਰੇ ਹੋ ਗਏ ਆ, ਪੂਰੇ ਵੀਹ ਸਾਲ ਸਾਧ ਹੋਇਆਂ ਨੂੰ। ਤੋ ਸਾਧ ਹੋਣ ਦੇ ਨਾਲ ਨਾਲ ਮੈਂ ਇੱਕ ਆਪਣਾ ਸਰੀਰਕ ਪ੍ਰੈਕਟੀਕਲ ਕੀਤਾ। ਸਰੀਰਕ ਪ੍ਰੈਕਟੀਕਲ ਇਹ ਆ ਕਿ ਮੈਂ ਤੁਹਾਨੂੰ ਦੱਸਿਆ ਕਿ ਵੀਹਾਂ ਸਾਲਾਂ ਦੇ ਵਿੱਚ ਮੈਂ ਸੱਤ ਮਹੀਨੇ ਸੌਂਦਾ ਨਾ ਹਾਂ ਤੇ ਪੰਜ ਮਹੀਨੇ ਜਾਗਦਾ ਨਾ। ਬਾਕੀ ਤੇ ਰੂਟੀਨ 'ਚ ਤੇ ਉਹ ਆਪਾਂ ਰਾਤ ਨੂੰ ਸੌਂਦੇ ਹੀ ਸੌਂਦੇ ਨੇ। ਮੈਂ ਗਰਮੀ ਕਦੀ ਬਾਹਰ ਨਹੀਂ ਨਿਕਲਿਆ। ਉਹ ਘੁੰਮਣਾ ਫਿਰਨਾ ਵੱਖਰੀ ਗੱਲ ਆ। ਮੇਰਾ ਕਹਿਣ ਦਾ ਮਤਲਬ ਵੀ ਸਾਡਾ ਸੀਜ਼ਨ ਹੀ ਚਾਰ ਕੁ ਮਹੀਨੇ ਦਾ ਹੁੰਦਾ ਵਿਆਹਾਂ ਸ਼ਾਦੀਆਂ ਦਾ, ਹੋਰ ਕੋਈ ਕੰਮ ਨਹੀਂ ਅਸੀਂ ਕੀਤਾ, ਜਾਂ ਪੰਜ ਮਹੀਨੇ ਲਾ ਲਓ। ਤੇ ਉਹ ਅੱਗੇ ਵੀ ਕਈ ਵਾਰੀ ਦੱਸਿਆ ਵੀ ਅਪ੍ਰੈਲ ਦੀ ਵਿਸਾਖੀ ਵੇਖ ਕੇ ਆਪਾਂ ਸੌਂ ਜਾਂਦੇ ਹੁੰਦੇ ਆ ਤੇ ਬਾਬਾ ਬੁੱਢਾ ਸਾਹਿਬ ਦਾ ਮੇਲਾ ਵੇਖੋ ਹੁਣ ਆ ਗਿਆ ਤੇ ਆਪਾਂ ਉੱਠ ਪਏ ਆ।
ਐਤਕੀ ਤੇ ਚਲੋ ਮੈਂ ਗਰਮੀ ਸਾਰੀ ਉੱਠ ਗਿਆ ਨਾ, ਅੱਗੇ ਮੈਨੂੰ ਆਂਦੇ ਕਈ ਆਂਦੇ ਯਾਰ ਤੂੰ ਐਤਕੀ ਗਰਮੀ ਸਾਰੀ ਫਿਲਮਾਂ ਵੇਖੀ ਗਿਆ, ਮੋਲਾਂ 'ਚ ਗਿਆ ਵਾਂ, ਡੇਲੀ ਵੀਡੀਓ ਪਾਈ ਗਿਆ, ਤੋਰੇ ਫੇਰੇ ਤੇ ਰਿਹਾ। ਮੈਂ ਸੱਚੀ ਨਹੀਂ ਐਤਕੀ ਮੈਂ ਅੱਜ ਇੱਕ ਸੌ ਅੱਸੀ ਦਿਨ ਹੋ ਗਏ ਜੇ, ਛੇ ਮਹੀਨੇ ਹੋ ਗਏ ਜੇ, ਤੇ ਮੈਂ ਇੱਕ ਸੌ ਅੱਸੀ ਨਾਲੇ ਆ ਵੇਖ ਲਓ, ਮੈਂ ਵੀਡੀਓ ਡਾਊਨਲੋਡ ਕਰਤੀ ਹੋਣੀ ਆ ਮੇਰੇ ਚੈਨਲ ਤੇ, ਇੱਕ ਇੱਕ ਸੌ ਅੱਸੀ ਮੈਂ ਫਿਲਮਾਂ ਵੇਖ ਗਿਆ ਹੋਣਾ ਜੇ, ਤੇ ਇੱਕ ਸੌ ਅੱਸੀ ਦਿਨ ਹੀ ਮੌਲਾਂ 'ਚ ਰਿਹਾ ਜੇ, ਤੇ ਤੋਰਾ ਫੇਰੇ ਤੇ ਰਿਹਾ ਵਾਂ, ਕੰਮ ਧੰਦੇ ਵੀ ਕੀਤੇ ਕਿ ਇਹ ਥੋੜੀ ਮੈਂ ਮੈਂ ਅਵਾਰਾ ਥੋੜੀ ਫਿਰਿਆ ਵਾਂ, ਆਪਣੇ ਵੀ ਨਾਲ ਕੰਮ ਕੁੰਮ ਚੱਲਦੇ ਰਹੇ ਮਾੜੇ ਚੰਗੇ। ਪਰ ਉਹ ਜਿਹੜੇ ਵੀਹ ਸਾਲ ਸੀ ਨਾ ਪਿਛਲੇ, ਮੈਂ ਤੁਹਾਨੂੰ ਦੱਸਿਆ ਲੰਘਾਏ, ਮੈਂ ਤੁਸੀਂ ਤੇ ਹੁੰਦੇ ਸੁੱਤਿਆਂ ਉਮਰ ਵਾ ਜਿਹੜੀ ਨਹੀਂ ਇੰਨੀ ਮਤਲਬ ਖਤਮ ਹੋਈ ਨਹੀਂ, ਨਹੀਂ ਮੇਰੀ ਜਮ੍ਹਾਂ ਹੋ ਗਈ ਆ, ਮੇਰੀ ਅਸਲ 'ਚ ਉਮਰ ਜਮ੍ਹਾਂ ਹੋਈ ਆ, ਤਾਂ ਮੈਨੂੰ ਲੱਗਦਾ ਵੀ ਮੇਰਾ ਸਰੀਰ ਬਾਡੀ ਉਹ ਪੰਜਾਹ ਵਾਲਾ ਨਹੀਂ ਹੈਗਾ ਕੰਮ। ਬਾਹਰ ਵੀ ਕਈ ਵਾਰੀ ਕਈਆਂ ਤੋਂ ਪੁੱਛ ਪੜਤਾਲ ਹੋਈ ਆ ਤੇ ਉਹ ਇਹੋ ਹੀ ਕਹਿੰਦੇ ਆ ਕਿ ਪੈਂਤੀ ਕਾ। ਚਲੋ ਇੱਥੇ ਵੀ ਤੁਹਾਨੂੰ ਗੱਲ ਸੁਣਾਈਏ ਇੱਕ। ਸਾਡੇ ਸਟੂਡੀਓ ਤੇ ਇੱਕ ਕਪਲ ਜੋੜੀ ਆਈ ਤੇ ਉਹ ਬੀਬਾ ਥੋੜੇ ਮੈਡਮ ਸਰੀਰ ਦੇ ਭਾਰੇ ਸੀ ਤੇ ਘਰ ਵਾਲਾ ਵੀ ਵਾਹਵਾ, ਤੇ ਉਹਨਾਂ ਨੂੰ ਨਾ ਸਹਿ ਸੁਭਾਅ ਗੱਲਾਂ ਉਮਰ ਦੀਆਂ ਚੱਲ ਪਈਆਂ। ਹੁਣ ਤੁਹਾਨੂੰ ਪਤਾ ਨਾ ਕਈ ਕੁੜੀਆਂ ਸਰੀਰ ਭਾਰਾ ਹੋਵੇ ਤੇ ਉਮਰ ਬੜੀ ਵੱਡੀ ਸ਼ੋਅ ਕਰਦੀਆਂ, ਤੇ ਉਹ ਗੱਲਾਂ ਉਮਰ ਦੀ ਚੱਲ ਪਈਆਂ ਤੇ ਉਹ ਕਹਿੰ- ਕਹਿੰਦੀ ਵੀ ਗੱਲ ਚੱਲ ਵੀ ਤੁਹਾਡੀ ਕਿੰਨੀ ਉਮਰ, ਉਹਨੇ ਆਪਣੇ ਅੰਦਾਜ਼ੇ ਨਾਲ ਅਸੀਂ ਇੱਕ ਦੂਜੇ ਦੀਆਂ ਉਮਰਾਂ ਦੇ ਗੈਸ ਕਰਨ ਲੱਗ ਪਏ ਬੈਠੇ ਹਾਂ। ਨਿੱਕਾ ਵੀ ਬੈਠਾ ਲਾਗੇ ਸਾਡਾ, ਉਹੀ ਜਿਹੜਾ ਕੁਲਦੀਪ ਰੋ ਪਿਆ ਹੈ। ਤੇ ਉਹ ਮੈਂ ਉਹਨੂੰ ਕਿਹਾ ਵੀ ਅੰਦਾਜ਼ਾ ਲਾਓ, ਉਹਨਾਂ ਅਠਾਈ ਤੀਹ ਤੀਹ ਦੀ ਦੱਸੀ ਆ, ਵੈਸੇ ਮੈਂ ਤੀਹ ਦੇ ਤੀਹ ਦੇ ਕਰੀਬ ਉਹਨਾਂ ਉਦੋਂ ਮੇਰੀ ਉਮਰ ਦੱਸੀ, ਤੇ ਮੈਂ ਉਦੋਂ ਹੈਗਾ ਚਾਲੀ ਦੇ ਲਾਗੇ, ਚਾਲੀ ਦੇ ਲਾਗੇ ਬੰਨੇ ਹੋਊਗਾ, ਜਾਂ ਮਤਲਬ ਅਠੱਤੀ ਲਾ ਲਓ ਜਾਂ ਅਠਾਈ ਦੱਸੀ ਹੋਊਗੀ। ਦਸ ਸਾਲ ਦਾ ਉਹਨਾਂ ਗੈਪ ਮੇਰਾ ਦੱਸਦਾ, ਦਸ ਸਾਲ ਦਾ ਗੈਪ ਮੇਰਾ ਚੱਲਿਆ ਆ ਰਿਹਾ ਨਾ। ਤੇ ਮੈਂ ਕਿਹਾ ਨਹੀਂ ਨਹੀਂ ਮੇਰੀ ਅਠਾਈ ਤੀਹ ਨਹੀਂ ਆ, ਮੇਰੀ ਬੱਤੀ ਆ। ਨਿੱਕਾ ਲਾਗੋਂ ਹੱਸ ਪਿਆ। ਮੈਂ ਨਹੀਂ ਮੇਰੀ ਤੀਹ ਦੀ ਆ, ਮੇਰੀ ਬੱਤੀ ਆ। ਉਹਨਾਂ ਆਪਦੇ ਹਿਸਾਬ ਨਾਲ ਲਾ ਲਿਆ ਵੀ ਸਾਡੇ ਵਰਗਾ ਹੀ ਆ, ਸਾਡਾ ਹੀ ਹਾਣੀ ਲੱਗਦਾ ਵਾ, ਤੇ ਇਹ ਬੱਤੀ ਆ। ਤੇ ਨਿੱਕਾ ਆਂਦਾ ਭਾਜੀ ਮੈਨੂੰ ਸਿੱਧੇ ਥੱਲੇ ਮੂੰਹ ਕਰਕੇ, ਤੁਹਾਡਾ ਤੇ ਕਰਾਂ ਬੱਤੀਆਂ ਜਨਮ ਦਿਨ ਮਨਾਇਆ ਸੀ ਅਸੀਂ ਦੁਕਾਨ ਤੇ, ਮੈਂ ਕਿਉਂਕਿ ਅਜੇ ਤੱਕ ਜਨਮ ਦਿਨ ਨਹੀਂ ਕਦੀ ਮਨਾਇਆ, ਪਰ ਇੱਕ ਵਾਰ ਮਨਾ ਬੈਠੇ ਮੇਰੇ ਦੁਕਾਨ ਦੇ ਮੇਰੇ ਸਟਾਫ ਵਾਲੇ, ਤੇ ਆਂਦੇ ਬੱਤੀਆਂ ਜਨਮ ਦਿਨ ਮਨਾਏ ਨੂੰ ਅੱਠ ਦਸ ਸਾਲ ਹੋ ਗਏ ਆ ਤੇ ਅਜੇ ਵੀ ਤੁਸੀਂ ਬੱਤੀ ਸਾਲ ਦੱਸੀ ਜਾਂਦੇ।
ਮੈਂ ਚੁੱਪ ਕਰ। ਇੱਥੇ ਵੀ ਫਰਕ ਪਿਆ। ਤੇ ਇੱਕ ਆਹ ਭਿੰਦਾ ਲੈਬੋਰਟਰੀ ਵਾਲਾ, ਇਹ ਮੈਂ ਉਹ ਤੁਹਾਨੂੰ ਦੱਸਿਆ ਮੇਰੇ ਕੈਲਸਟ੍ਰੋਲ ਟ੍ਰਾਈਗਲਿਸਰਾਈਡ ਜੇ ਬੜੇ ਵੱਧਦੇ ਆ ਤੇ ਝਬਾਲ, ਤੇ ਮੈਂ ਉਹ ਜਦੋਂ ਵੀ ਸੈਂਪਲ ਦਿੰਦਾ ਆ ਰਿਹਾ ਵਾਂ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ, ਉਦੋਂ ਮੇਰੀ ਜਿੰਨੀ ਕੁ ਹੈਗੀ ਉਦੋਂ ਵੀ ਮੈਂ ਚਾਲੀ ਕੁ ਲਿਖਾ ਛੱਡਦਾ ਨਾ ਹਾਂ। ਬੜੇ ਚਿਰ ਪੰਜ ਕੁ ਸਾਲ ਚਾਲੀ ਚੱਲਦੀ ਰਹੀ ਆ, ਹੁਣ ਪੰਜ ਕੁ ਸਾਲ ਹੋ ਗਈ ਆ ਪੰਤਾਲੀ ਲਿਖਣ ਡੇ ਆ। ਤੇ ਉਹ ਇਹਨੂੰ ਆ ਇਹਦੀ ਆਂਦੀ ਆਪਣੀ ਜਿਹੜੀ ਉਹ ਕੁੜੀ ਟੈਸਟ ਲੈਂਦੀ ਆ, ਤੇ ਉਹ ਕਹਿੰਦੀ ਵੀ ਭਾਜੀ ਪੰਤਾਲੀ ਸਾਲ ਹੀ ਉਮਰ ਲਿਖਾ ਛੱਡਦੇ, ਬੜੇ ਸਾਲ ਹੋ ਗਏ ਆ। ਆਂਦਾ ਜੇ ਪੰਜ ਸਾਲ ਹੋਰ ਉਹਨੇ ਪੰਤਾਲੀ ਲਿਖਾਉਣੀ ਆ। ਆਂਦਾ ਪੰਤਾਲੀ ਲਿਖਾਉਂਦੇ ਨੂੰ ਪੰਜ ਸਾਲ ਤੇ ਹੋ ਗਏ ਆ, ਤੇ ਪੰਜ ਸਾਲਾਂ 'ਚ ਇਹਨੇ ਹੋਰ ਪੰਤਾਲੀ ਲਿਖਾਉਣੀ ਆ। ਇਹਦਾ ਦਸ ਸਾਲ ਦਾ ਗੈਪ ਚੱਲਣ ਡਿਆ ਭਾਈ ਦਾ। ਤੇ ਉਹ ਮੈਂ ਤਾਂ ਤੁਹਾਨੂੰ ਉਹ ਗੱਲ ਉੱਥੇ ਲਿਆਈਏ ਘੁੰਮ ਫਿਰ ਕੇ ਵੀ ਮੈਂ ਵੀਹ ਸਾਲ ਆਪਣੀ ਉਮਰ ਸੇਵ ਕੀਤੀ ਗਰਮੀਆਂ 'ਚ। ਹੁਣ ਦੇਖ ਲਓ ਆ ਜਿਸ ਤਰ੍ਹਾਂ ਮੇਰਾ ਸਿਸਟਮ ਹੁਣ ਮੇਰੀ ਇਸ ਤਰ੍ਹਾਂ ਹੀ ਨਾ ਵੀ ਹੁਣ ਕੋਈ ਵੀ ਸੰਦ ਸਮਾਨ ਆਪਣੇ ਆ ਗੱਡੀਆਂ ਦੇ ਇੰਜਣ, ਦੂਜੇ ਐਕਸਲ, ਗਰਾਰੀਆਂ, ਜੇ ਉਹ ਜਿੰਨਾ ਆਪਣੇ ਚੱਲਦੇ ਉਹ ਘਸਦੇ ਆ। ਮੈਨੂੰ ਤਾਂ ਲੱਗਦਾ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ ਕੰਮ ਕੋਈ। ਤੇ ਉਹ ਮੈਂ ਘਸਾਏ ਨਹੀਂ, ਮੈਂ ਸਰੀਰ ਦੇ ਆ ਆਂਦੇ ਨਹੀਂ ਗੋਡੇ, ਹੁਣ ਵੇਖੋ ਆਮ ਹੀ ਪੈਂਹਠ ਸਾਲਾਂ ਤੋਂ ਬਾਅਦ ਲੋਕੀ ਗੋਡੇ ਪਾਉਣੇ ਸ਼ੁਰੂ ਕਰ ਦਿੰਦੇ, ਗੋਡੇ ਘਸ ਗਏ ਆ। ਹੁਣ ਮੇਰੇ ਗੋਡੇ ਘਸੇ ਹੀ ਨਹੀਂ ਤੇ ਮੈਂ ਐਵੇਂ ਗੋਡੇ ਪਾ ਦੂੰਗਾ ਸੱਠਾਂ ਸਾਲਾਂ 'ਚ ਜਾ ਕੇ। ਗੋਡੇ ਨਹੀਂ ਘਸੇ, ਸਰੀਰ ਨੂੰ ਮੈਂ ਜ਼ਿਆਦਾ ਤੰਗੀ ਪਰੇਸ਼ਾਨੀ ਦਿੱਤੀ ਨਹੀਂ। ਤੂੰ ਆ ਨਹੀਂ ਹੁਣ ਗੱਡੀ ਭਾਵੇਂ ਆ ਪੰਜੀ ਆ ਤੇ ਚੱਲਣ ਡਈ ਆ, ਤੇ ਜੇ ਮੰਨ ਲਓ ਪੰਦਰਾਂ ਕਿਸੇ ਨੇ ਨਵਾਂ ਮਾਡਲ ਲੈ ਕੇ ਸਾਂਭ ਛੱਡੀ ਆ ਤੇ ਨਹੀਂ ਚੱਲੀ ਇੰਨੀ, ਤੇ ਭਾਵੇਂ ਕਦੀ ਸਟਾਰਟ ਕਰਕੇ ਰੱਖ ਛੱਡੀ ਆ ਤੇ ਉਹ ਅੰਦਰੋਂ ਤੇ ਫਰੈਸ਼ ਆ ਨਾ ਸਾਰੀ। ਇਸ ਕਰਕੇ ਮੈਂ ਬਾਡੀ ਨੂੰ ਜ਼ਿਆਦਾ ਬਹੁਤਾ ਵਾਹਿਆ ਨਹੀਂ, ਉਹ ਨਜਾਇਜ਼ ਜਿਹਾ ਮੈਂ ਭੱਜੇ ਹੀ ਫਿਰ ਉਹ ਕੰਮ 'ਚ ਉੱਧਰ ਇੱਧਰ ਇਹ ਉਹ, ਲਿਮਟਿਡ ਬਸ ਭੰਗੜਾ ਭੁੰਗੜਾ ਤੇ ਆਪਣੇ ਫੋਟੋਗ੍ਰਾਫੀ ਸਾਡਾ ਕਿੱਡਾ ਕੀ ਜ਼ੋਰ ਲੱਗਦਾ, ਫੋਟੋ ਕੈਮਰੇ ਦਾ ਫੋਟੋਗ੍ਰਾਫੀ ਸਾਡਾ ਕਾਹਦਾ ਜ਼ੋਰ ਲੱਗਣਾ, ਉਹ ਵੀ ਤਾਂ ਸਾਡਾ ਖਾਣ ਪਾਣ ਹੀ ਆ, ਤੋਰਾ ਫੇਰਾ, ਸਾਫ ਸੁਥਰੇ ਰਹਿਣਾ ਵਧੀਆ। ਤੇ ਆਹ ਗੱਲਬਾਤ ਸੀ ਤੇ ਇਹਦੇ ਨਾਲ ਜੁੜਦੀ ਗੱਲ ਇੱਕ ਹੋਰ ਸੁਣਾਉਣੀ ਸੀ ਤੁਹਾਨੂੰ, ਤੇ ਉਹ ਮੇਰੀ ਗੱਲ ਤੇ ਮੈਂ ਉੱਥੋਂ ਸ਼ੁਰੂ ਕੀਤੀ ਪਰ ਕਿਤੇ ਹੋਰ ਚਲ ਗਿਆ। ਤੇ ਉਹ ਕਿਹੜੀ ਗੱਲ ਸੀ ਉਹ ਮੈਨੂੰ ਯਾਦ ਆਉਂਦੀ ਤੇ ਫਿਰ ਮੈਂ ਜੋੜਦਾ ਇਹਦੇ ਨਾਲ, ਫਿਰ ਮਿਲਦੇ ਆ ਜੀ। ਹਾਂ ਲੈ ਉਹ ਗੱਲ ਤੇ ਉੱਥੋਂ ਚੱਲੀ ਸੀ ਆਪਣੀ, ਚਾਲੀ ਟੱਪ ਗਏ ਤੇ ਕਈ ਬੰਦੇ ਮੈਂ ਨਾ ਕਿਹੋ ਜਿਹੀ ਦੁਨੀਆ ਯਾਰ, ਚਾਲੀਆਂ ਸਾਲਾਂ ਬਾਅਦ ਐ ਗੱਲ ਕਰਦੇ ਵੀ ਜਿਵੇਂ ਬੱਸ ਕੇ ਹੋਣਾ, ਨਿਆਣਿਆਂ ਨੇ ਹੀ ਅਸੀਂ ਸੋਚਣਾ ਹੋਣਾ ਸਾਡਾ, ਤੇ ਤੂੰ ਆਪ ਲੈ ਲਾ ਫਿਰ।
ਵੀ ਜ਼ਿੰਦਗੀ, ਉਹ ਪੁੱਛੋ ਆ ਧਰਮਿੰਦਰ ਵਰਗਿਆਂ ਨੂੰ, ਅਮਿਤਾਭ ਬੱਚਨ ਵਰਗਿਆਂ ਨੂੰ ਪੁੱਛੋ, ਅੱਸੀ ਨੱਬੇ ਸਾਲ ਦੇ ਹੋ ਗਏ ਆ ਤੇ ਕੀ ਆਖਣ ਡਏ ਆ ਕਿ ਬਸ ਅਸੀਂ ਜ਼ਿੰਦਗੀ ਸਾਡੀ ਖਤਮ ਹੋ ਗਈ ਹੈ? ਤੇ ਜੇ ਉਹ ਵੀ ਆਂਦੇ ਚਾਲੀਆਂ ਪੰਤਾਲੀਆਂ ਜਾ ਕੇ, ਸੌ ਸੌ ਸਾਲ ਦੇ ਮਿਲਖਾ ਸਿੰਘ ਹੋਣੀ ਹੋਏ ਆ ਜਾਂ ਕਿਸ ਤਰ੍ਹਾਂ ਹੋਏ ਆ, ਸੌ ਸੌ ਸਾਲ ਦੇ ਸਟਾਰ ਹੋਏ ਵੱਡੇ ਵੱਡੇ, ਅੱਸੀ ਪਲੱਸ ਤੇ ਸਾਰੇ ਜਾਣ ਡਏ ਵਧੀਆ ਬੰਦੇ, ਜਿਨ੍ਹਾਂ ਨੂੰ ਕੋਈ ਦੂਜੀ ਮੌਤ ਨਹੀਂ ਆਈ ਜਾਂ ਕਿਸ ਤਰ੍ਹਾਂ ਹੋ ਗਿਆ, ਕੋਈ ਰੋਗ ਰਾਗ ਦੀ ਗੱਲ ਨਹੀਂ ਹੋਈ, ਤੇ ਉਹਨਾਂ ਨੇ ਦਿਲ ਥੋੜੀ ਛੱਡੇ ਆ ਤੁਹਾਡੇ ਵਾਂਗੂ। ਤੁਸੀਂ ਤੇ ਦਿਲ ਛੱਡ ਕੇ ਬਹਿ ਜਾਂਦੇ ਜੇ, ਚਾਲੀ ਨਾ ਹੋ ਗਈ ਬਸ ਹੁਣ ਤੇ ਬਸ ਗਈ ਗਏ ਗਈ ਚੰਗੀ ਫਿਰ ਤੁਹਾਡੀ। ਚਲੋ ਠੀਕ ਹੈ, ਫੇਰ ਮਿਲਦੇ ਆ ਲਾਉਣੇ ਹਿਸਾਬ ਨਾਲ।
ਬੰਦ ਕਰਕੇ ਰੱਖੀ ਪਈ ਆ ਬਾਜ ਮੈਂ ਸ਼ਰੀਕਾਂ ਦੀ, ਜੱਜ ਵੀ ਪਿਆ ਭੁੱਲਿਆ ਗਿਣਤੀ ਸਾਡੀਆਂ ਤਰੀਕਾਂ ਦੀ। ਬੰਦ ਕਰਕੇ ਰੱਖੀ ਪਈ ਆ ਬਾਜ ਮੈਂ ਸ਼ਰੀਕਾਂ ਦੀ, ਜੱਜ ਵੀ ਪਿਆ ਭੁੱਲਿਆ ਗਿਣਤੀ ਸਾਡੀਆਂ ਤਰੀਕਾਂ ਦੀ। ਪਿਰਤੀ ਨੇ ਵੈਲੀ ਲਿਆ ਕੇ ਤੂਤਾਂ ਨਾਲ ਬੰਨਿਆ, ਰੜਕਾਂ ਤੇ ਮੜਕਾਂ ਬੱਲੀਏ ਭੰਨਣ ਲਈ ਜੰਮਿਆ। ਰੜਕਾਂ ਤੇ ਮੜਕਾਂ ਬੱਲੀਏ ਭੰਨਣ ਲਈ ਜੰਮਿਆ, ਰੜਕਾਂ ਤੇ ਮੜਕਾਂ।
ਮੈਂ ਤਾਂ ਤੇਰੇ ਤਾਤੇ ਦੇ ਨਾ ਨੀਲ ਤਾਤੇ ਦੀ।
ਬਾਪੂ ਜੀ।
ਹਾਂ ਪੁੱਤ।
ਆ ਕੀ ਕਹੀ ਜਾਂਦੇ ਨੇ?
ਕੀ ਦਿੱਤਾ ਪੁੱਤ? ਮੈਨੂੰ ਤਾਂ ਮੇਰੇ ਪੁੱਤ ਨੇ ਸਾਰੇ ਟੱਬਰ ਨੇ ਤਬਲਾ ਤਾਤੇ ਰੱਖਤਾ। ਮੰਗਦਾ ਲੱਥੀਆਂ, ਦੇ ਦਿੰਦਾ ਰੱਥੀ।
ਮਾਂ ਤੇਲੇ ਵਲਗੀ, ਤੂੰ ਮੇਰੀ ਮਾਂ ਵਲਗੀ, ਤੁਹਾਨੂੰ ਤਿੜੀਆਂ ਦਿੱਤੀ ਤੀ ਤੇਰੀ ਦੁੱਤੀ ਦੀ ਪਤੰਦ ਤੂੰ ਤੂੰ ਗੋਲੀਏ। ਸਾਡੇ ਬਲਕਤ ਕਲੇ ਲੈਣ ਲੱਦ ਦੀ ਦਿੱਤੇ ਦੀ ਆਈ ਤੂੰ ਡੋਲੀਏ।
ਮੈਂ ਕਿੱਥੇ ਤੇਰੀ ਮਾਂ ਵਰਗੀ ਆ? ਨਾਲੇ ਤੇਰੀ ਮਾਂ ਤਾਂ ਤੁਤਲੀ ਆ। ਮਾਂ ਛੱਡ, ਤੁਸੀਂ ਤਾਂ ਸਾਰੇ ਹੀ ਤੁਤਲੇ ਹੋ। ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਫਸਾ ਕੇ ਰੱਖਤਾ ਕਮਲਿਆਂ 'ਚ।
ਲੂਬਲ, ਤੂੰ ਤੁਹਾਡੇ ਤਬਲ ਨੂੰ ਤਬਲਾ ਕਹਿੰਦੀ ਆ, ਇੱਥੇ ਨੂੰ ਤਬਲੇ ਲਾਦੇ ਆ। ਆਏ ਲੱਭਾ, ਤੂੰ ਤੇ ਪਹਿਲੇ ਦਿਨ ਹੀ ਬਦਲਦੀ ਆ, ਤੂੰ ਤੇ ਪੈਲ ਤੇ ਹੀ ਮੁੱਤਲ ਗਈ ਆ। ਪੁੱਤ ਜੱਟ ਦਾ ਲੋਇਆ ਦਿਲਾਸ ਨੀ।
ਓਕੇ।
ਖਤੀਆਂ ਸਿੱਧੀ, ਤੂੰ ਮੇਲੇ ਵਾਲੀ, ਮੈਂ ਤੇਰੇ ਵਾਲੂੰਗਾ। ਆਦਾ।
ਓਏ।